ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਆਪਣਾ ਪ੍ਰਚਾਰ ਕਰ ਰਹੀਆਂ ਨੇ, ਤਾਂ ਅੱਜ ਭਾਈ ਮਨਦੀਪ ਸਿੰਘ ਦੇ ਹੱਕ ਵਿੱਚ ਸੋਹਲ ਵਿਖੇ ਭਾਰੀ ਇਕੱਠ ਕੀਤਾ ਗਿਆ, ਜਿੱਥੇ ਵੱਖ-ਵੱਖ ਪੰਥਕ ਸ਼ਖਸੀਅਤਾਂ ਪੁੱਜੀਆਂ। ਤਾਂ ਸਾਡੇ ਨਾਲ ਸੁਖਬੀਰ ਸਿੰਘ ਵਲਟੋਹਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਵਲਟੋਹਾ ਸਾਹਿਬ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ ਇਸ ਸਾਰੀ ਜੋ ਚੋਣ ਮੁਹਿੰਮ ਨੂੰ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜਾ ਹੁੰਗਾਰਾ ਬਹੁਤ ਵਧੀਆ ਜੀ। ਅੱਜ ਦਾ ਵੀ ਤੁਸੀਂ ਵੇਖਿਆ ਜਿਹੜਾ ਇਕੱਠ ਹੈ, ਉਹ ਸਾਰਾ ਨੌਜਵਾਨੀ ਦਾ ਇਕੱਠ ਹੈ। ਸੋ ਜਦੋਂ ਪੰਜਾਬ ਦੀ ਨੌਜਵਾਨੀ ਜਾਗ ਜੇ, ਜਦੋਂ ਪੰਥ ਦੇ ਨੌਜਵਾਨ ਜਿਹੜੇ ਉਹ ਵਹੀਰਾਂ ਘੱਤ ਕੇ ਆ ਜਾਣ, ਸੋ ਮੋਰਚਾ ਫਤਿਹ ਹੀ ਹੁੰਦਾ ਹੈ ਜੀ।
ਅੱਛਾ ਵਲਟੋਹਾ ਸਾਹਿਬ, ਲਗਾਤਾਰ ਗੱਲ ਕੀਤੀ ਜਾਵੇ ਸਿਆਸੀ ਪਾਰਟੀਆਂ ਦੀ ਤਾਂ ਉਹ ਵੀ ਕਹਿੰਦੇ ਨੇ ਕਿ ਅਸੀਂ ਵੀ ਪੰਥਕ ਹਾਂ, ਕਿ ਇਹੋ ਪਾਰਟੀ ਜ਼ਿਆਦਾ ਪੰਥਕ ਆ? ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਵਾਲੇ ਵੀ ਕਹਿੰਦੇ ਨੇ ਅਸੀਂ ਵੀ ਪੰਥਕ ਆ, ਸਾਡੇ ਵਿੱਚ ਵੀ ਕੁਝ ਅੰਮ੍ਰਿਤਧਾਰੀ ਜਿਹੜੇ ਵਿਧਾਇਕ ਵੀ ਨੇ, ਸਿੰਘ ਵੀ ਨੇ। ਸੋ ਕਿਵੇਂ ਦੇਖਦੇ ਹੋ ਜਿਹੜਾ ਇਹ ਪੰਥ, ਪੰਥ, ਪੰਥ ਇਹ ਜਿਹੜਾ ਕਿਹਾ ਜਾ ਰਿਹਾ ਹੈ, ਤੁਸੀਂ ਕੀ ਮੰਨਦੇ ਜੋ ਅਸਲੀ ਪੰਥਕ ਕੌਣ ਹੁੰਦਾ?
ਅਸਲੀ ਪੰਥਕ ਵੀਰ ਜੀ ਉਹ ਹੁੰਦਾ ਜਿਹੜਾ ਪੰਥ ਲਈ ਕਾਰਜ ਕਰਦਾ ਹੈ, ਠੀਕ ਹੈ। ਜਿਹੜੇ ਆਮ ਆਦਮੀ ਪਾਰਟੀ ਵਾਲੇ ਲੋਕ ਕਹਿੰਦੇ ਆ ਵੀ ਅਸੀਂ ਪੰਥਕ ਆ, ਉਹ ਦਿੱਲੀ ਦੇ ਤਲਵੇ ਚੱਟਣੋਂ ਤਾਂ ਹਟਦੇ ਨਹੀਂ। ਉਹਨਾਂ ਦੀ ਜੁਰਤ ਹੈਗੀ ਉਹਨਾਂ ਦੇ ਖਿਲਾਫ ਕੋਈ ਇੱਕ ਵੀ ਲਫ਼ਜ਼ ਬੋਲ ਜਾਣ, ਜਿੱਥੇ ਕਿ ਵੱਡੇ ਵੱਡੇ ਉਹਨਾਂ ਨੇ ਜਿਹੜੇ ਫੈਸਲੇ ਉਹ ਗਲਤ ਲਏ ਆ, ਜਿਹੜੇ ਕਿ ਪੰਜਾਬ ਦੇ ਵਿੱਚ ਜਿਵੇਂ ਆਪਾਂ ਨੌਜਵਾਨੀ ਦੀ ਗੱਲ ਕਰ ਲਈਏ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਬਿਨਾਂ ਵਜ੍ਹਾ ਤੋਂ, ਠੀਕ ਹੈ। ਜੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰ ਲਈਏ, ਕੀ ਗੁਨਾਹ ਸੀ ਉਸ ਦਾ? ਉਹ ਖਾਲਸਾ ਵਹੀਰ ਲੈ ਕੇ ਜਾ ਰਿਹਾ ਸੀਗਾ, ਉਹ ਨੌਜਵਾਨੀ ਨੂੰ ਨਸ਼ੇ ਦੇ ਵਿੱਚੋਂ ਕੱਢ ਕੇ ਗੁਰੂ ਦੇ ਲੜ ਲਾ ਰਿਹਾ ਸੀਗਾ, ਠੀਕ ਹੈ। ਤੇ ਇਹਨਾਂ ਲੋਕਾਂ ਨੇ ਉਹਨਾਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਬੰਦ ਕੀਤਾ। ਸੋ ਇਹ ਕਿਸ ਤਰੀਕੇ ਦੇ ਪੰਥਕ ਆ? ਪੰਥਕ ਲੋਕ ਉਹ ਆ ਜਿਹੜੇ ਪੰਥ ਲਈ ਕਾਰਜ ਕਰਦੇ, ਆਪਣੇ ਪਰਿਵਾਰਾਂ ਦੀ ਪਰਵਾਹ ਨਾ ਕਰਦੇ ਹੋਏ, ਆਪਣੇ ਬੱਚਿਆਂ ਦੀ ਪਰਵਾਹ ਨਾ ਕਰਦੇ ਹੋਏ, ਜਿਵੇਂ ਕਿ ਭਾਈ ਸੰਦੀਪ ਸਿੰਘ ਸਨੀ ਨੇ ਕਾਰਜ ਕੀਤਾ ਹੈ। ਉਹਨੇ ਉਹਨਾਂ ਦੋਸ਼ੀਆਂ ਨੂੰ ਸੋਧਿਆ ਹੈ ਜਿਹੜੇ ਸਾਡੀ ਧੀਆਂ ਭੈਣਾਂ ਦੀਆਂ ਬੇਪਤੀਆਂ ਦੀ ਗੱਲ ਕਰਦੇ ਸੀਗੇ, ਜਿਨ੍ਹਾਂ ਨੇ ਸਾਡੇ ਨੌਜਵਾਨੀ ਨੂੰ ਜਿਹੜਾ ਵਾ ਉਹ ਬੇਦੋਸ਼ੀ ਜਵਾਨ ਹੈ ਜਿਹੜੇ ਉਹਨਾਂ ਨੂੰ ਮੌਤ ਦੀ ਘਾਟ ਉਤਾਰਿਆ, ਠੀਕ ਹੈ। ਉਹਨਾਂ ਦੋਸ਼ੀਆਂ ਨੂੰ ਸੋਧ ਕੇ ਤੇ ਪ੍ਰੂਫ ਕੀਤਾ ਵੀ ਅਸੀਂ ਕੌਮ ਲਈ ਕੰਮ ਕੀਤਾ ਸੀਗਾ। ਇਹ ਹੈ ਪੰਥਕ ਲੋਕ। ਇਹ ਪੰਥਕ ਲੋਕ ਕਿੱਦਾਂ ਹੋ ਸਕਦੇ ਆ?
ਅੱਛਾ ਵਲਟੋਹਾ ਸਾਹਿਬ, ਤੁਸੀਂ ਵੀ ਬਾਰਡਰ ਬੈਲਟ ਤੇ ਜੋ ਨਸ਼ਾ ਇੱਕ ਅਹਿਮ ਮੁੱਦਾ ਹੈ ਤਰਨਤਾਰਨ ਜ਼ਿਲ੍ਹੇ ਦਾ, ਪਿਛਲੇ ਸਮੇਂ ਦੇ ਵਿੱਚ ਹਜ਼ਾਰਾਂ ਹੀ ਜਿਹੜੇ ਨੌਜਵਾਨ ਇਸ ਦੀ ਭੇਟ ਚੜ੍ਹ ਚੁੱਕੇ ਨੇ, ਤਾਂ ਕੀ ਲੱਗਦਾ ਹੈ ਕਿ ਅਗਰ ਇਸ ਨਸ਼ੇ ਨੂੰ ਜੜ੍ਹ ਤੋਂ ਪੱਟਣਾ ਹੋਵੇ ਤਾਂ ਕੀ ਰਣਨੀਤੀ ਹੋਵੇਗੀ ਜਿਹੜਾ ਇਹ ਨਸ਼ਾ ਖਤਮ ਹੋਵੇ ਤੇ ਜਿਹੜੀ ਆਪਣੀ ਨੌਜਵਾਨੀ ਦਾ ਘਾਣ ਹੋਇਆ ਉਸ ਨੂੰ ਬਚਾਇਆ ਜਾ ਸਕੇ?
ਨੌਜਵਾਨੀ ਨੂੰ ਸਿੱਧੇ ਰਸਤੇ ਲਾਉਣ ਦੀ ਲੋੜ ਹੈ ਜੀ। ਸਾਡੀ ਜਵਾਨੀ ਜਿਹੜੀ ਸਾਡਾ ਪੰਜਾਬ ਦੇ ਗੱਭਰੂ ਹੈ, ਉਹ ਬੜੀ ਕਿਰਪਾ ਵਾਲੇ ਆ, ਉਹ ਇਹ ਖੂਨ ਹੀ ਇਦਾਂ ਦਾ ਹੈ ਵੀ ਇਹ ਚੜ੍ਹਦੀ ਕਲਾ 'ਚ ਰਹਿੰਦੇ ਆ। ਸੋ ਇਹਨਾਂ ਨੂੰ ਥੋੜ੍ਹੀ ਡਾਇਰੈਕਸ਼ਨ ਦੇਣ ਦੀ ਲੋੜ ਆ। ਜਿਵੇਂ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਕਰਦੇ ਆ, ਉਹਨੇ ਉਹਨਾਂ ਨੂੰ ਥੋੜ੍ਹਾ ਮੋੜ ਕੇ ਸਿੱਖੀ ਦੇ ਲੜ ਲਾਇਆ, ਠੀਕ ਹੈ। ਅਨੇਕਾਂ ਇਦਾਂ ਦੀਆਂ ਉਦਾਹਰਨਾਂ ਹੈਗੀਆਂ ਜਿਹੜੀਆਂ ਕਿ ਨਸ਼ੇ ਦੇ ਵਿੱਚੋਂ ਨਿਕਲ ਕੇ ਗੁਰੂ ਦਾ ਬਾਣਾ ਪਾ ਕੇ ਅੱਜ ਗੁਰੂ ਦੀ ਗੱਲ ਕਰਦੇ ਆ, ਜਿਨ੍ਹਾਂ ਦੀਆਂ ਮਾਤਾਵਾਂ ਸਾਨੂੰ ਅਸੀਸਾਂ ਦਿੰਦੀਆਂ। ਇੱਕ ਬੰਨੇ ਯੁੱਧ ਨਸ਼ਿਆਂ ਵਿਰੁੱਧ ਤੁਸੀਂ ਖੁਦ ਵੇਖ ਸਕਦੇ ਆ, ਠੀਕ ਹੈ। ਇਹ ਉਹ ਲੋਕ ਹੈ ਜਿਹੜੇ ਨਸ਼ਿਆਂ ਨੂੰ ਵੱਧ ਪ੍ਰਚਾਰਦੇ ਆ। ਇਹ ਉਹੀ ਲੋਕ ਹੈ ਜਿਹੜੇ 22 ਦੇ ਵਿੱਚ ਇਹ ਕਹਿੰਦੇ ਸੀਗੇ ਹਰਮੀਤ ਸਿੰਘ ਸੰਧੂ ਨੂੰ ਵੋਟ ਨਾ ਪਾਇਓ, ਇਹ ਨਸ਼ੇ ਦਾ ਸੁਦਾਗਰ ਹੈ, ਠੀਕ ਆ। ਅੱਜ ਕਿਹੜੀ ਉਹ ਮਸ਼ੀਨ ਦੇ ਵਿੱਚ ਉਹਨੂੰ ਧੋ ਕੇ ਲੈ ਆਏ ਆ?
ਅੱਜ ਕੀ ਹੈ ਉਹ? ਸੋ ਇਹ ਚੀਜ਼ਾਂ ਜਿਹੜੀਆਂ ਇਹ ਵਿਚਾਰਨ ਵਾਲੀਆਂ, ਸਮਝਣ ਵਾਲੀਆਂ ਹੈ। ਅੱਜ ਤੁਸੀਂ ਖੁਦ ਵੀ ਸੁਣਿਆ ਹੋਣਾ, ਸਟੇਜ ਦੇ ਤੋਂ ਪਰਮਿੰਦਰ ਸਿੰਘ ਝੋਟਾ ਬੋਲ ਕੇ ਗਿਆ ਹੈ। ਉਹ ਯੋਧਾ ਹੈ ਜਿਹੜਾ ਨਸ਼ੇ ਦੇ ਖਿਲਾਫ ਲੜਾਈ ਲੜਦਾ ਹੈ, ਨਸ਼ੇ ਦੇ ਖਿਲਾਫ ਆਵਾਜ਼ ਬੁਲੰਦ ਕਰਦਾ ਹੈ। ਉਹ 18 ਪਰਚੇ ਹੰਢਾ ਰਿਹਾ ਜੀ। ਤੇ ਜਿਹੜੇ ਨਸ਼ੇ ਦੇ ਸੁਦਾਗਰ ਆ, ਉਹਨਾਂ ਨੂੰ ਇਹ ਆਪਣੀਆਂ ਬੁੱਕਲਾਂ ਦੇ ਵਿੱਚ ਲਈ ਬੈਠੇ ਆ। ਸੋ ਸਮੇਂ ਦੀ ਲੋੜ ਆ ਜਿਹੜਾ ਜਵਾਨੀ ਨੂੰ ਇਹ ਨਸ਼ੇ ਦੇ ਵਿੱਚੋਂ ਕੱਢ ਕੇ ਲਿਆਉਣ ਲਈ ਪੰਥ ਦੇ ਰਾਹੇ ਚਲਾਉਣ ਦੀ ਲੋੜ ਆ।
ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਸਤਬੀਰ ਸਿੰਘ ਵਲਟੋਹਾ, ਜਿਨ੍ਹਾਂ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਤੇ ਇਹਨਾਂ ਵੱਲੋਂ ਇੱਕ ਦਾਅਵਾ ਕੀਤਾ ਗਿਆ ਕਿ ਜਿਹੜੀ ਇਹ ਚੋਣ ਹੈ ਭਾਈ ਮਨਦੀਪ ਸਿੰਘ ਸ਼ਾਨ ਨਾਲ ਜਿੱਤਣਗੇ। ਕੈਮਰਾਮੈਨ ਅਮਨ ਨਾਲ ਰਵੀ ਖਹਿਰਾ, ਤਰਨਤਾਰਨ।